ਮਾਤਾ, ਕੀ ਬਣਾਉਣ ਲੱਗੀ ਆ?
ਕਿਉਂ, ਕੀ ਖਾਣਾ ਵਾ?
ਤੁਸੀਂ ਦੱਸੋ ਕੀ ਬਣਾਉਣ ਲੱਗੇ ਜੇ?
ਤੂੰ ਤੇ ਰੱਜ ਕੇ ਆਇਆ ਹੁਣ ਅੱਜ।
ਨਹੀਂ, ਨਹੀਂ।
ਹਾਂ।
ਰੱਜਣਾ ਕਾਹਦਾ ਮੈਂ? ਦਿਹਾੜੀ ਗਿਆ, ਆ ਗਿਆ।
ਦਿਹਾੜੀ ਲਾ ਆਇਆ ਦਿਹਾੜੀ?
ਆਹੋ।
ਕਿੱਥੇ ਲਾ ਕੇ ਆਇਆ ਵਾ? ਕਿਹੜੇ ਪਿੰਡ?
ਇੱਥੇ ਲਾਗੇ ਪਿੰਡ ਨਾਲ ਹੀ ਪੈਂਦਾ ਹੈ। ਕਿਉਂ, ਕੀ ਹੋਇਆ?
ਦਿਹਾੜੀ ਤੇ ਫਿਰ ਦੇਤੀ ਹੋਣੀ ਤੇ ਲਿਆ ਫਿਰ ਸੌਦਾ ਸੂਦਾ ਲਿਆਈਏ, ਪੈਸੇ ਫੜਾ।
ਪੈਸੇ ਨਹੀਂ ਮਿਲੇ, ਠੇਕੇਦਾਰਾਂ ਦਾ ਬਾਅਦ ਚ ਦਊਂਗਾ। ਕੀ ਹੋ ਗਿਆ?
ਝੂਠ ਕਿਉਂ ਬੋਲਦਾ ਇੰਨਾ?
ਕਿਉਂ?
ਮੈਨੂੰ ਸਭ ਤੇਰਾ ਪਤਾ ਕਰਤੂਤਾਂ ਦਾ ਜੋ ਤੂੰ ਕਰਨ ਡਿਆ। ਚੰਗਾ, ਮੈਂ ਇੱਥੇ ਘਰ ਬੈਠੀ ਆ ਨਾ, ਨਿਗਾਹ ਮੇਰੀ ਤੇਰੇ ਵੱਲ ਵਾ।
ਇਹ ਕੀ ਹੋਇਆ?
ਕਿਹੜੀ ਕਹਾਣੀ ਨੂੰ ਲੈ ਕੇ ਤੁਰਿਆ ਫਿਰਨ ਡਿਆ? ਕਦੀ ਭੁਜੀਆ ਖਾ ਲਾ, ਕਦੀ ਸਮੋਸੇ ਖਾ ਲਾ, ਤੈਨੂੰ ਢਿੱਡ ਨਹੀਂ ਤੇਰਾ ਭਰਦਾ।
ਉਹ ਉੱਥੇ ਖਲੋਤੇ ਗੋਲਗੱਪੇ ਰੇਹੜੀ ਤੇ ਸਮੋਸੇ ਦੋ ਖਾ ਲਏ।
ਤੇ ਫਿਰ ਦਿਹਾੜੀ ਤੇ ਚੱਲ ਗਿਆ?
ਆਹੋ, ਤੇ ਠੇਕੇਦਾਰ ਨੇ ਕੋਈ ਨਹੀਂ, ਮੈਂ ਦੇ ਦਿੰਦਾ ਪੈਸੇ, ਸਮਾਨ ਲੈ ਆਉਣਾ।
ਕਿਹੜੀ ਤੇਰੀ ਦਿਹਾੜੀ ਜਿਹੜੀ 12 ਵਜੇ ਤੋਂ ਬਾਅਦ ਲੱਗਦੀ ਆ? ਕਿੰਨੇ ਕੁ ਝੂਠ ਬੋਲੇਗਾ ਤੂੰ? ਏਦਾਂ ਤੇਰਾ ਕਿੱਦਾਂ ਸਰੂਗਾ? ਹੁਣ ਤੂੰ ਆ ਗਿਆ, ਮੂੰਹ ਕੱਢ ਲਿਆ ਖੋਬ ਤਰਕਾਲਾਂ ਸਿੱਧੇ ਵੇਲੇ ਤੂੰ।
ਉਹ ਮਾਤਾ, ਜੇ ਕਿਹੜੇ ਮੁੰਡਿਆਂ ਲਾਗੇ ਬਹਿ ਜੀ ਘੜੀ ਤੇ ਕਿਹੜੀ ਨੇਰੀ ਆ ਜਾਂਦੀ ਹੈ? ਤੁਸੀਂ ਤਾਂ ਐਂ ਕਰਦੀਆਂ, ਪਤਾ ਨਹੀਂ ਕੀ ਆ। ਜਦੋਂ ਚਾਹ ਦੇਣੀ ਉਦੋਂ ਵੀ ਬੇਇੱਜ਼ਤੀ ਕਰਦੀਆਂ ਤੁਸੀਂ, ਹੈਂ? ਜੇ ਮੈਂ ਨਿਕਲ ਜਾਂਦਾ, ਕੰਮ ਕਰਨ ਜਾਂਦਾ, ਤਾਂ ਵੀ ਬੇਇੱਜ਼ਤੀ ਕਰਦੀਆਂ।
ਨਹੀਂ, ਤੂੰ ਕਿਹੜੇ ਕੰਮ ਤੇ ਗਿਆ? ਤੂੰ ਦਿਹਾੜੀ ਤੇ ਗਿਆ ਕਿ ਤੂੰ ਫਿਰ ਤੁਰ ਕੇ ਆਇਆ? ਉਹ
ਪੁੱਛਿਆ ਆ ਸਬਜ਼ੀ ਕੀ ਬਣਾਉਣ ਲੱਗੀ ਆਂ, ਚੰਗੀ ਰੋਟੀ ਖਵਾ ਲੈਣੀ ਆ ਤੁਸੀਂ ਮੈਨੂੰ।
ਨਹੀਂ ਆਉਂਦੀ ਤੈਨੂੰ? ਰੋਟੀਆਂ ਅਸੀਂ ਤੈਨੂੰ ਖਵਾ ਲੈਣੀਆਂ ਕਿ ਤੂੰ ਸਾਨੂੰ ਖਵਾ ਲੈਣੀਆਂ ਵਾ? ਤੂੰ ਚੰਗੀ ਗੱਲ ਫੜੀ ਆ। ਇੱਥੇ ਟੁੱਟੇ ਲੱਕ ਨਾਲ ਮੈਂ ਕਦੀ ਪਾਣੀ ਢਾ, ਕਦੀ ਉਹਨੂੰ ਪੱਠੇ ਪਾ ਗਾਈ ਨੂੰ। ਤੈਨੂੰ ਕੋਈ ਹੈ ਹੀ ਨਹੀਂ ਲੱਥੀ ਜਿਹੜੀ ਤੇ ਨਹੀਂ ਹੀ ਦਿਹਾੜੀ ਲੱਗੀ, ਤੂੰ ਘਰ ਆਉਂਦਾ ਆਪਣੇ। ਬਾਹਰ ਮਤਲਬ ਕੀ ਤੇਰਾ ਰਹਿਣ ਦਾ?
ਨਹੀਂ, ਸੁੱਖ ਮਾੜਾ ਮੋਟਾ ਕਰਾ ਹੀ ਦਿੰਦੀ ਨਾਲ ਤੇਰੇ, ਕੋਈ ਗੱਲ ਨਹੀਂ।
ਅੱਛਾ, ਤੇ ਤੂੰ ਫਿਰਨ ਨੂੰ?
ਉਹ ਕਿੱਥੇ ਫਿਰਦਾ ਮੈਂ, ਕਿੱਥੇ ਜਾਂਦਾ? ਤੁਸੀਂ ਤਾਂ ਉਦਾਂ ਹੀ ਮੇਲਾ ਲਾਇਆ ਵੀ ਫਿਰਨ ਜਾਂਦਾ।
ਜੋਬਨ, ਸੁਧਰ ਜਾ, ਸੁਧਰ ਜਾ ਚੰਗਾ, ਗੱਲਾਂ ਨਾ ਬਹੁਤੀਆਂ ਬਣਾ ਕੇ ਦੱਸਿਆ ਕਰ ਮੈਨੂੰ।
ਕੋਈ ਨਹੀਂ, ਜਿੱਦਣ ਮੇਰਾ ਸੂਤਰ ਆ ਗਿਆ ਨਾ ਕਿਤੇ, ਤੇ ਵੇਖੀਂ ਕੀ ਬਣਦਾ।
ਹਾਂ।
ਤੁਸੀਂ ਇਹ ਜੋਬਨ ਨੂੰ ਕਹਿਣਾ ਵੀ ਹਾਂ ਮੇਰਾ ਪੁੱਤ ਵੇ, ਹਾਂ ਮੇਰਾ ਪੁੱਤ।
ਕਿਹੜੇ ਜਹਾਜ਼ੇ ਚੜ੍ਹਨਾ ਜਿਹੜਾ ਤੇਰਾ ਸੂਤਰ ਆ ਜਾਣਾ? ਮੈਨੂੰ ਵੀ ਦੱਸ ਦੇ, ਮੈਨੂੰ ਪਤਾ ਲੱਗ ਜੂਗਾ।
ਕੋਈ ਨਹੀਂ, ਦੱਸੂਗਾ ਕਿਹੜੇ ਜਹਾਜ਼ੇ ਚੜ੍ਹਨਾ।
ਜਿਹੜੀਆਂ ਤੂੰ ਗੱਲਾਂ ਕਰਦਾ ਨਾ ਸਮੋਸੇ ਖਾ ਕੇ, ਮੈਨੂੰ ਸਭ ਪਤਾ ਵਾ। ਇੱਥੇ ਤਾਂ ਗਵਾਂਢਣ ਦੱਸ ਕੇ ਗਈ ਸੀ ਵੀ ਇੱਥੇ ਤੇਰਾ ਮੁੰਡਾ ਹਾਵੇ ਕਦੀ ਐਂ ਤੁਰਿਆ ਫਿਰਦਾ, ਕਦੀ ਐਂ।
ਇੱਕ ਤਾਂ ਗਵਾਂਢਣਾਂ ਵੱਢਣ ਵਾਲੀਆਂ ਚੁਗਲੀਆਂ ਲਾਉਣ ਆਉਂਦੀਆਂ ਤੇਰੇ ਕੋਲ, ਠੀਕ ਆ? ਹੁਣ ਮੁੰਡੇ ਖਲੋਤੇ ਤੇ ਗੋਲ ਗੱਪੇ ਖਾ ਲੈ, ਨੇਰੀ ਆ ਗਈ।
ਚੁਗਲੀ ਕਿਸੇ ਨੇ ਨਹੀਂ ਲਾਈ, ਉਹਦਾ ਵੀ ਮੁੰਡੇ ਚੰਗੇ ਭਲੇ ਕੰਮ ਤੇ ਜਾਂਦੇ, ਉਹ ਕਹਿੰਦੀ ਵੀ ਇਹ ਕਿਉਂ ਨਹੀਂ ਜਾਂਦਾ?
ਉਹ ਜਾਂਦਾ ਜਿੰਨੇ ਜੋਗਾ ਹੈਗਾ ਵਾ।
ਜੋਬਨ, ਗੱਲਾਂ ਘੱਟ ਕਰਿਆ ਕਰ। ਤੈਨੂੰ ਇਹ ਨਹੀਂ ਦੀਂਹਦਾ ਵੀ ਸਾਡੇ ਘਰ ਦੇ ਹਾਲਾਤ ਕਿੱਦਾਂ ਦੇ ਆ, ਕਿੱਦਾਂ ਦੇ ਨਹੀਂ ਆ। ਤੈਨੂੰ ਤੇ ਬਸ ਆਪਣੇ ਢਿੱਡ ਨਾਲ ਵਾਸਤਾ ਹੀ ਓ।
ਰੋਟੀ ਦੇਣੀ ਕਿ ਨਹੀਂ ਦੇਣੀ?
ਜਾ, ਨਹੀਂ ਦੇਣੀ ਰੋਟੀ, ਮੂੰਹ ਆਪਣਾ ਨਾ ਉੱਤੇ ਵਲੇਟ ਕੇ ਚਾਦਰ 'ਚ ਸੌਂ ਜਾ। ਕੰਮ ਵਾ ਵੀ ਨਹੀਂ ਕੰਮ ਮਿਲਿਆ।
ਤੇ ਆਪਣੇ ਘਰ ਆ, ਗਲੀਆਂ 'ਚ ਕੁੱਤੇ ਭਕਾਉਂਦਾ ਫਿਰਦਾ ਵਾ ਤੂੰ। ਤੈਨੂੰ ਹੈ ਹੀ ਨਹੀਂ ਮਾੜੀ ਮੋਟੀ ਕਿਤੇ।
ਕੁੱਤੇ ਨਹੀਂ, ਯਾਰ ਦੋਸਤ ਆ, ਚੰਗੇ ਘਰਾਂ ਦੇ ਮੁੰਡੇ ਆ ਉਹ, ਕੁੱਤੇ ਨਹੀਂ ਉਹ।
ਠੀਕ ਆ, ਤੂੰ ਵੀ ਤਕੜੇ ਘਰ ਦਾ ਹੋਣਾ ਜਿਹੜਾ ਤੇਰੇ ਨਾਲ ਲੰਡੀ ਬੁੱਚੀ ਤੁਰੀ ਫਿਰਦੀ।
ਤਗੜਾ ਘਰ ਵੀ ਹੋ ਜਾਊਗਾ, ਕੋਈ ਨਹੀਂ, ਟੈਨਸ਼ਨ ਨਾ ਲੈ ਮਾਤਾ।
ਤੂੰ ਤਾਂ ਜੋਬਨ ਓਦਾਂ ਹੀ ਖਾ ਲਿਆ ਹਾਂ ਮੈਨੂੰ ਕਿਤੇ ਤੂੰ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਕੁੜੀ ਆਂਦੇ ਹੁੰਦੇ ਵੀ ਵਿਆਹੁਣ ਵਾਲੀ ਆ, ਰਿਸ਼ਤੇ ਨੂੰ ਲੋਕੀ ਪੁੱਛਦੇ ਫਿਰਦੇ ਤੇ ਮੈਂ ਉਹਨਾਂ ਨੂੰ ਕੀ ਕਵਾਂ? ਇਹ ਆਪ ਤੇ ਤੂੰ ਰਹਿ ਗਿਆ ਵਿਆਹੁਣ ਵਾਲਾ, ਵੇ ਤੂੰ ਤੇ ਤੁਰਿਆ ਫਿਰਦਾ ਵਾ ਕਿਤੇ। ਤੇ ਕੁੜੀ ਨੂੰ ਕਿਹੜੇ ਖੂਹ ਚ ਪਾਵਾਂ ਜਿਹੜੀ ਮੇਰੇ ਗਲ ਚੜ੍ਹੀ ਆ? ਤੇ ਤੈਨੂੰ ਤਾਂ ਕਿਤੇ ਸ਼ਰਮ ਨਹੀਂ ਆਉਂਦੀ ਤੈਨੂੰ ਕਿਤੇ।
ਰੋਟੀ ਨੂੰ ਕਿਹਾ, ਰੋ ਲਾ, ਰੱਜ ਕੇ ਰੋ ਲਾ। ਠੀਕ ਆ, ਤੁਹਾਡਾ ਤਾਂ ਹਾਲ ਹੀ ਇਹ ਆ। ਰੋਟੀ ਮੰਗੀ ਆ, ਉਹ ਵੀ ਨਹੀਂ ਦਿੰਦੇ ਤੁਸੀਂ ਸਵਾਰ ਕੇ।
ਆ ਤੈਨੂੰ ਪਰੌਂਠੇ ਪਕਾ ਕੇ ਦਿੰਨੀ, ਖਲੋ ਜਾ।
ਰਹਿਣ ਦੇ, ਤੁਹਾਡੇ ਪਰੌਂਠੇ ਨਾਲੋਂ ਮੈਂ ਉਦਾਂ ਚੰਗਾ। ਜਦੋਂ ਮੈਂ
ਮੈਂ ਮਾਰਨੀ, ਜਾ ਚੱਲ ਜਾ ਇੱਥੋਂ, ਨਿਕਲ ਜਾ ਬਾਹਰ।
ਚੱਲ ਜਾ, ਰੋਜ਼ ਹੀ ਕੱਢਦੀ ਤੂੰ ਮੈਨੂੰ।
ਚੱਲ ਜਾ ਇੱਥੋਂ, ਅੱਲਾ ਮਾਰੂ ਤੇਰੇ ਸਿਰ ਤੇ।
ਰੋਟੀ ਖਾਣੀ ਮੈਂ।
ਵਿਗੜਿਆ ਤੂੰ ਜ਼ਿਆਦਾ। ਰਹਿ ਰਹਿ ਕੇ ਮੁੰਡਿਆਂ 'ਚ ਖਾ ਖਾ ਕੇ ਸਮੋਸੇ, ਤੇਰਾ ਮੂੰਹ ਮੁਸਕਿਆ ਤੇਰਾ।
ਲੈ ਮੰਮੀ, ਹਾਏ, ਏਦਾਂ ਕਿਉਂ ਖਪਣ ਡੇ ਜੇ?
ਨਹੀਂ, ਇਹਨੇ ਸਤਾ ਮਾਰਿਆ ਕਿਤੇ ਮੈਨੂੰ।
ਮੇਰੀ ਗੱਲ ਸੁਣ, ਉਹਦੀ ਇੱਕ ਦਿਨ ਦੀ ਗੱਲ ਵਾ ਵੀ ਜਿਹੜਾ ਤੁਸੀਂ ਖਪਣ ਡੇ ਜੇ। ਇਹਨੂੰ ਜਿੰਨਾ ਮਰਜ਼ੀ ਇਹਦੇ ਨਾਲ ਮੱਥਾ ਮਾਰ ਲਓ, ਇਹਨੇ ਨਹੀਂ ਸਮਝਣਾ। ਐਵੇਂ ਨਾ ਰੋਂਦੇ ਰਿਹਾ ਕਰੋ, ਕੋਈ ਗੱਲ ਨਹੀਂ।
ਨੀ ਸੁੱਖ, ਕੀ ਕਰਾਂ, ਕਿੱਥੇ ਚੱਲ ਜਾਂ, ਕਿਹੜੇ ਖੂਹ 'ਚ ਪੈ ਜਾਂ, ਤੈਨੂੰ ਕਿਹੜੇ 'ਚ ਨਾਲ ਪਾ ਲਾਂ ਖੂਹ 'ਚ। ਇਹਨੇ ਤੇ ਕਿਤੇ ਖਾ ਹੀ ਲਿਆ ਮੈਨੂੰ ਕਿਤੇ ਇਹੋ ਜਿਹੇ ਨੇ, ਚਵਲ ਨੇ ਕਿਤੇ ਇਹਨੇ।
ਉਹ ਨਾ ਟੈਨਸ਼ਨ ਲੈਂਦੀ ਰਿਹਾ ਕਰ ਮੰਮੀ, ਜੇ ਇਹਨੇ ਨਹੀਂ ਕਰਨਾ ਨਾ ਕੁਛ ਤੇ ਇਹਨੇ ਨਹੀਂ ਕਰਨਾ। ਹੁਣ ਤੱਕ ਤੇ ਇਹਨੇ ਕੱਖ ਕੀਤਾ ਨਹੀਂ, ਹੁਣ ਇਹਨੇ ਕਰਨਾ ਵੀ ਕਿੱਥੋਂ?
ਮੇਰੀ ਗੱਲ ਸੁਣ, ਮਨਜੀਤ ਸੱਚ ਹੀ ਦੱਸ ਕੇ ਗਈ ਸੀ ਨਾ, ਹੁਣ ਆਪੇ ਬਕ ਗਿਆ ਈ ਵੀ ਮੈਂ ਉੱਥੇ ਰੇਹੜੀ ਤੇ ਖਲੋਤਾ ਸੀ ਸਮੋਸੇ ਖਾਣ ਡਿਆ। ਅੱਜ ਸਮੋਸੇ ਖਾਣ ਡਿਆ, ਕੱਲ ਹੋਰ ਕਿਸੇ ਨਸ਼ੇ ਨੂੰ ਮੂੰਹ ਮਾਰੂਗਾ, ਫੇਰ ਕੀ ਕਰਾਂਗੇ? ਇਹਨੂੰ ਹੁਣੇ ਵੱਢਾਂਗੇ ਨਾ, ਇਹਨੂੰ ਫੇਰ ਰੁੱਖ ਆਉਣਾ ਇਹਨੇ।
ਮੰਮੀ, ਲੰਘ ਗਿਆ ਵੇਲਾ ਹੱਥੋਂ। ਇੰਨੀ ਉਮਰ ਹੋ ਗਈ ਆ, ਜਿਨ੍ਹਾਂ ਨੇ ਸੈੱਟ ਹੋਣਾ ਹੁੰਦਾ ਨਾ, ਉਹ ਝੱਟ ਹੀ ਹੋ ਜਾਂਦੇ ਆ। ਇਹਦੀ ਹੁਣ ਉਮਰ ਵਾ ਵੀ ਹੁਣ ਇਹਨੇ ਸੈੱਟ ਹੋਣਾ ਆ?
ਤੇ ਫਿਰ ਕੀ ਕਰਾਂ? ਫਿਰ ਇਹਨੂੰ ਕਵਾਂ ਨਾ ਤੇ ਫਿਰ ਇਹ ਜ਼ਿਆਦਾ ਵਿਗੜ ਜੂਗਾ।
ਮੈਂ ਪਹਿਲਾਂ ਹੀ ਕਿਹਾ ਸੀ ਇਹਨੂੰ ਕਿਤੇ ਕੰਪਨੀ 'ਚ ਕੱਢੋ, ਪਤਾ ਹੋਊਗਾ ਵੀ ਕੰਮ ਕਰਨਾ ਤੇ ਕਰਨਾ ਹੀ ਕਰਨਾ ਵਾ।
ਮੈਂ ਤਾਂ ਨਹੀਂ ਹੁਣ ਇਹਨੂੰ ਕਹਿਣਾ, ਤੂੰ ਕਹਿਣਾ ਤੇ ਕਹਿ ਲਾ।
ਕੀ ਕਰਾਂ ਮੰਮੀ, ਜੇ ਤੁਹਾਡੀ ਨਹੀਂ ਸੁਣਦਾ ਤੇ ਮੇਰੀ ਕਿੱਥੋਂ ਸੁਣਨੀ ਆ? ਮੈਂ ਤੇ ਬਥੇਰਾ ਮੱਥਾ ਮਾਰ ਮਾਰ ਵੇਖ ਲਿਆ, ਕਦੇ ਸੁਣੀ ਹੋਵੇ ਤਾਂ ਨਾ।
ਸੁੱਖ, ਲਾ ਆਪਣੀ ਮਾਸੀ ਨੂੰ ਫੋਨ। ਨਾਲੇ ਇੱਥੇ ਆਊਗੀ, ਇਹਦੀ ਕੁੱਤੇ ਖਾਣੀ ਕਰੂਗੀ, ਇਹਦੇ ਗਾੜੀ ਲਾਉਂਦੇ ਆ ਮਾਸੀ ਤੇਰੀ ਦੇ, ਤੇ ਆਪੇ ਨਾਲੇ ਉੱਥੇ ਇਹਨੂੰ ਸਿੱਧਿਆ ਕਰੂਗੀ। ਸਾਡੇ ਕੋਲ ਨੀ ਇਹਨੇ ਰੁੱਖ ਆਉਣਾ, ਉੱਥੇ ਇਹਨੂੰ ਕੱਢਦੇ ਆ। ਸਾਡੀ ਜਾਨ ਤਾਂ ਨਾ ਸੁੱਕੂਗੀ, ਨਾਲੇ ਰੋਟੀ ਤੇ ਚੱਜ ਨਾਲ ਖਾਵਾਂਗੇ। ਇਹਨੇ ਤੇ ਬਹੁਤਾ ਸਤਾਇਆ ਵਾ। ਕਰ ਫੋਨ ਆਪਣੀ ਮਾਸੀ ਨੂੰ।
ਮਾਸੀ ਨੇ ਕਹਿਣਾ ਜਦੋਂ ਕੋਈ ਗੱਲ ਹੁੰਦੀ ਆ, ਮੈਨੂੰ ਫੋਨ ਲਾ ਕੇ ਬਹਿ ਜਾਂਦੇ ਆ।
ਉਹ ਨਹੀਂ ਏਦਾਂ ਦੀ, ਏਦਾਂ ਦੀ ਨਹੀਂ ਹੈਗੀ। ਮਾਸੀ ਨੇ ਥੋੜਾ ਹੁਣ ਮੈਂ ਕਹਿਣਾ ਵਾ ਵੀ ਇਹਦੇ ਵਾਂਗੂ ਜਵਾਬ ਦੇਣੇ ਆ, ਉਹ ਤੇ ਮੇਰੀ ਭੈਣ ਵਾ।
ਚਲੋ ਲਾ ਲੈਂਦੇ ਆ, ਕੋਈ ਨਹੀਂ।
ਲਿਆ।
ਪਹਿਲਾਂ ਤੇ ਇਹਨੂੰ ਪੁੱਛਣੀ ਮੈਂ ਪਹਿਲਾਂ ਵੀ ਤੂੰ ਜਿਹੜੇ ਜਰਦੇ ਖਾਣ ਗਿਆ ਖਾਧੇ ਕਿ ਨਹੀਂ?
ਜਰਦੇ ਖਾਣੇ ਇਹਨੇ, ਤੁਰਿਆ ਫਿਰਦਾ ਮੁੰਡਿਆਂ ਨਾਲ ਕੁੱਤੇ ਵਾਂਗੂ, ਜਿੱਦਾਂ ਕੁੱਤੇ ਗਲੀਆਂ 'ਚ ਤੁਰੇ ਫਿਰਦੇ, ਓਦਾਂ ਤੁਰਿਆ ਫਿਰਦਾ ਵਾ। ਖਾ ਲਿਆ ਇਹ ਮੁੰਡੇ ਨੇ ਕਿਤੇ ਓਦਾਂ ਹੀ।
ਜੇ ਘਰ ਆ ਜਾਂ ਤਾਂ ਲੜਾਈ, ਜੇ ਬਾਹਰ ਜਾਂਦਾ ਤਾਂ ਲੜਾਈ। ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ ਚਾਹੀਦਾ ਕੀ ਆ। ਦੁਖੀ ਕੀਤਾ ਇਹਨਾਂ ਨੇ।
ਦੁਖੀ ਅਸੀਂ ਕੀਤਾ ਵਾ?
ਵੇਖ ਵੀਰ, ਤੈਨੂੰ ਮੈਂ ਉਦੋਂ ਵੀ ਬੜਾ ਸਮਝਾਇਆ ਸੀ ਤੇ ਤੈਨੂੰ ਮੈਂ ਅੱਜ ਇੱਕ ਵਾਰੀ ਫੇਰ ਕਹਿਨੀ ਆ, ਏਦਾਂ ਨਾ ਮੰਮੀ ਲਾਗੇ ਬੋਲਿਆ ਕਰ। ਉਹ ਤੇ ਅੱਗੇ ਬੜੀ ਦੁਖੀ ਆ। ਜੇ ਤੈਨੂੰ ਕੰਮ ਨਹੀਂ ਮਿਲਦਾ ਤੇ ਝੂਠ ਕਾਹਨੂੰ ਮਾਰਨਾ? ਦਿਹਾੜੀ ਮਿਲੇ ਜਾਂ ਨਾ ਮਿਲੇ, ਪਰ ਝੂਠ ਨਾ ਮਾਰਿਆ ਕਰ।
ਸੁੱਖ, ਤੈਨੂੰ ਮੈਂ ਕਿਹਾ, ਮੈਂ ਕਿਹਾ ਪਾਸੇ ਨਿਕਲ ਜਾਣਾ ਬਾਹਰ ਅੰਦਰ, ਠੀਕ ਆ ਉਦਣ।
ਤੇ ਵਧੀਆ ਵਾ ਨਿਕਲੇਗਾ ਤੇ ਮਾੜਾ ਥੋੜਾ ਵਾ।
ਹਾਂ।
ਪਰ ਮੈਂ ਤੈਨੂੰ ਇੱਕ ਗੱਲ ਕਹਿਨੀ ਆ, ਜੇ ਤੈਨੂੰ ਕੰਮ ਨਹੀਂ ਨਾ ਮਿਲਦਾ, ਦਿਹਾੜੀ ਮਿਲਦੀ ਆ ਤੇ ਲਾ, ਜੇ ਨਹੀਂ ਮਿਲਦੀ ਤੇ ਘਰ ਰਹਿ। ਜਿਹਦੇ ਚਾਰ ਜੇਬ 'ਚ ਹੁੰਦੇ ਆ, ਉਹ ਕਦੇ ਉੱਥੇ ਖਲੋ ਕੇ ਖਾ ਲੇ, ਕਦੇ ਉੱਥੇ ਖਲੋ ਕੇ ਖਾ ਲੇ, ਤੇ ਘਰ ਭਾਵੇਂ ਸੌਦਾ ਵੀ ਨਾ ਹੋਵੇ।
ਨਹੀਂ। ਨਹੀਂ, ਮੇਰੀ ਗੱਲ ਸੁਣ, ਹੁਣ ਯਾਰ ਦੋਸਤ ਮਿਲ ਜਾਂਦੇ ਬਾਹਰ, ਨਾ ਬਵਾਂ ਉਹਨਾਂ ਲਾਗੇ?
ਨਹੀਂ, ਜੇ ਕਿਸੇ ਦੇ ਲਾਗੇ ਖਲੋਣਾ ਵਾ, ਬੰਦਾ 5 ਮਿੰਟ ਖਲੋਂਦਾ, 10 ਮਿੰਟ ਖਲੋਂਦਾ। ਇਹ ਥੋੜਾ ਵੀ ਤੁਸੀਂ ਸਵੇਰੇ 8 ਵਜੇ ਦੇ ਗਏ ਜੇ, ਸ਼ਾਮਾਂ ਪੈ ਗਈਆਂ, ਬਾਬਾ ਬੋਲ ਪਿਆ, ਹੁਣ ਆਏ ਜੇ ਘਰ। ਇਹਨੂੰ ਕਹਿੰਦੇ ਆ ਖਲੋਣਾ? ਮੰਮੀ ਨੇ ਤੇ ਗੁੱਸੇ ਹੋਣਾ ਹੀ ਹੋਣਾ ਹੈ ਨਾ, ਉਹਨੂੰ ਤੇ ਟੈਨਸ਼ਨ ਹੁੰਦੀ ਆ।
ਨਹੀਂ, ਉਹਨੂੰ ਤਾਂ ਮੈਂ ਇਹੀ ਪੁੱਛਿਆ ਸੀ ਸਬਜ਼ੀ ਕਿਹੜੀ ਆ, ਦੋ ਪਿਆਜ਼ ਲੈ ਕੇ ਬੈਠੀ, ਮੈਨੂੰ ਦੱਸ ਦਿੰਦੇ, ਮੈਂ ਕੋਈ ਲੈ ਆਉਂਦਾ ਬਾਹਰੋਂ।
ਮੇਰੀ ਗੱਲ ਸੁਣ, ਦੋ ਪਿਆਜ਼ ਲੈ ਕੇ ਬੈਠੀ ਸੀ ਭਾਵੇਂ ਇੱਕ ਲੈ ਕੇ ਬੈਠੀ, ਸਵੇਰੇ ਤੁਸੀਂ ਕੀ ਕਿਹਾ ਸੀ? ਵੀ ਮੈਂ ਅੱਜ ਲੈਂਟਰ ਤੇ ਜਾਣਾ ਤੇ ਵੰਨ ਸਵੰਨਾ ਖਾ ਕੇ ਆਉਣਾ, ਤੇ ਫਿਰ ਅਸੀਂ ਥੋੜਾ ਰੋਟੀ ਬਣਾ ਕੇ ਰੱਖਣੀ ਸੀ।
ਸੁੱਖ, ਤੁਸੀਂ ਮੇਰੀ ਬੇਇੱਜ਼ਤੀ ਕਰਦੇ ਹਰ ਪਾਸੇ।
ਹਾਏ, ਆਪਾਂ ਬੇਇੱਜ਼ਤੀ ਨਹੀਂ ਕਰਦੇ। ਤੁਸੀਂ ਸਵੇਰੇ ਕਹਿ ਕੇ ਗਏ ਸੀ ਵੀ ਅੱਜ ਲੈਂਟਰ ਪੈਣਾ ਤੇ ਮੈਂ ਉਥੋਂ ਖਾ ਪੀ ਕੇ ਆਉਣੀ ਆ।
ਮੈਂ ਖਾ ਪੀ ਘੜੀ ਰੁਕ ਗਿਆ, ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਜੇ ਫੇਰ ਝੂਠ? ਤੁਸੀਂ ਤੇ ਕਹਿੰਦੇ ਮੈਂ ਦਿਹਾੜੀ ਤੇ ਗਿਆ ਹੀ ਨਹੀਂ, ਤੇ ਫਿਰ ਖਾ ਪੀ ਕਿੱਥੋਂ ਲਿਆ?
ਚੱਲ ਠੀਕ ਆ, ਤੂੰ ਹੀ ਮਾਰ ਗਈ ਹੋ ਗਈ ਆ, ਜਿੱਦਾਂ ਦੀਆਂ ਉਹ ਗੱਲਾਂ ਕਰਦੀ ਉਦਾਂ ਦੇ ਤੂੰ ਕਰਦੀ ਆ। ਚੰਗਾ।
ਬਸ। ਠੀਕ ਆ।
ਹਾਂ, ਦੇਣੀ ਰੋਟੀ ਦੇ ਦੇ, ਉਹਨੇ ਰਹਿਣ ਦੇ।
ਸੱਚਾ ਹੀ ਖਪਦੀ ਆ ਮੰਮੀ, ਇਹ ਤੇ ਕਿਸੇ ਤੌਰ ਤੇ ਆਉਂਦਾ ਹੀ ਨਹੀਂ ਆ।
ਮੰਮੀ, ਥੋੜੇ ਜਿਹੇ ਮਟਰ ਵਾ।
ਹਾਂ, ਚਲ ਕੱਢ ਲੈਂਦੇ।
ਕੱਢ ਦੋ, ਅੱਜ ਇਹੋ ਬਣਾ ਲੈਂਦੀ ਆ।
ਕੱਢ ਦਿੰਦੇ, ਕੱਢ ਦਿੰਦੇ ਆ।
ਤੇ ਨਾਲੇ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ ਵੀ ਮੈਂ ਕਿਹਾ ਤੁਹਾਡੀ ਗਈ ਗੱਲ ਹੋਰ ਵਾ, ਦਵਿੰਦਰ ਨਾਲ ਇੱਕ ਵਾਰੀ ਆਪ ਗੱਲ ਕਰਕੇ ਵੇਖਿਓ ਵੀ ਪੁੱਤ ਮੰਨ ਜਾ, ਹੁਣ ਤੇ ਦੋ ਤਿੰਨ ਰਿਸ਼ਤੇ ਆਉਣ ਡੇ ਚੰਗੇ ਘਰਾਂ ਦੇ, ਬਾਰ-ਬਾਰ ਚੰਗੇ ਥਾਂ ਦਾ ਰਿਸ਼ਤਾ ਨਹੀਂ ਮਿਲਦਾ, ਨਾਲੇ ਰਿਸ਼ਤੇਦਾਰੀ ਦੇ ਵਿੱਚ ਕੋਈ ਓਹਲਾ ਪੜਦਾ ਨਹੀਂ। ਮੁੰਡਾ ਤੁਹਾਡਾ ਰਾਤੀ ਮੇਰੇ ਕੋਲ ਗੁੱਸਾ ਕਰਨ ਡਿਆ ਸੀ ਵੀ ਹੁਣ ਤੇ ਹੋਣ ਡਿਆ ਵਾ, ਕੁੜੀ ਆਪਣੀਆਂ ਮਰਜ਼ੀਆਂ ਕਰਦੀ, ਤੁਸੀਂ ਇਹਨੂੰ ਸਮਝਾਉਂਦੇ ਕਿਉਂ ਨਹੀਂ? ਤੇ ਮੈਂ ਤੇ ਸਮਝਾਇਆ ਸੀ।
ਪੁੱਤ, ਗੱਲ ਤੇ ਤੇਰੀ ਵੀ ਠੀਕ ਵਾ, ਅਜੇ ਉਹ ਅੰਦਰੋਂ ਰਾਜੀ ਨੀ ਗੀ, ਮਨ ਉਹਦਾ ਬੁਝਿਆ ਬੁਝਿਆ ਜਿਹਾ ਵਾ।
ਹੁਣ ਮੰਮੀ, ਅਸੀਂ ਇਸ ਗੱਲ ਨੂੰ ਸਮਝਦੇ ਆ।
ਤੇ ਚਲੋ ਗੱਲ ਠੀਕ ਆ, ਰਿਸ਼ਤਾ ਚੰਗੇ ਘਰਾਂ ਦੇ ਨਹੀਂ ਮਿਲਦੇ, ਹੋ ਜੇ ਤੇ ਚੱਲ ਚੰਗਾ ਵਾ, ਪਰ ਅਜੇ ਉਹਦਾ ਮਨ ਨਹੀਂ ਵੱਜਦਾ।
ਨਹੀਂ ਮਿਲਦੇ। ਪਤਾ ਤੇ ਸਾਨੂੰ ਵੀ ਆ ਵੀ ਉਹਦਾ ਮਨ ਅੰਦਰੋਂ ਅਜੇ ਰਾਜੀ ਨਹੀਂ ਆ, ਪਰ ਇਹ ਵੀ ਮੌਕਾ ਹੀ ਹੁੰਦਾ ਵਾ।
ਹਾਂ। ਹਾਂ।
ਅਸੀਂ ਜ਼ਿਆਦਾ ਕਵਾਂਗੇ ਨਾ, ਮੇਰੇ ਵਰਗੀ ਕਹੂਗੀ ਤੇ ਕਹਿਣਾ ਵਾ ਪਤਾ ਨਹੀਂ ਇਹਨਾਂ ਨੂੰ ਮੇਰੀਆਂ ਦੋ ਰੋਟੀਆਂ ਭਾਰੀ ਜਾਂ ਮੈਨੂੰ ਕੱਢ ਕੇ ਹੀ ਖੁਸ਼ ਵਾ। ਮੈਂ ਤਾਂ ਕਰਕੇ ਕਹਿੰਦੀ ਆ ਵੀ ਮੈਂ ਜ਼ਿਆਦਾ ਨਾ ਕਵਾਂ, ਤੁਸੀਂ ਆਪ ਗੱਲ ਕਰੋ।
ਚਲੋ ਮੈਂ ਪੁੱਤ ਪੁੱਛ ਕੇ ਵੇਖ ਲੈਂਦੀ ਆ, ਬਣ ਜੂ ਤੇ ਚੰਗਾ ਹੀ ਆ।
ਅੰਦਰ ਹੀ ਬੈਠੀ ਆ, ਹੁਣ ਤੇ ਇਕੱਲੀ ਬੈਠੀ ਆ, ਆਜੋ ਗੱਲ ਕਰਕੇ ਵੇਖ ਲਓ। ਨਾਲੇ ਅੱਜ ਕੱਲ੍ਹ ਨਾ ਨਸ਼ਿਆਂ ਵੱਲ ਵੇਖ ਕੇ ਬੜਾ ਡਰ ਲੱਗਦਾ। ਹੁਣ ਤੇ ਅਗਲਿਆਂ ਦਾ ਮੁੰਡਾ ਬਾਹਰੋਂ ਆਇਆ, ਰਿਸ਼ਤੇਦਾਰੀ ਦੇ ਵਿੱਚ ਵਾ, ਉਹਨਾਂ ਸਾਡੇ ਮੂੰਹ ਵੱਲ ਥੋੜਾ ਵੇਂਹਦੇ ਰਹਿਣਾ ਵਾ।
ਆਹੋ, ਇਹ ਤੇ ਗੱਲ।
ਉਹਨਾਂ ਨੂੰ ਚੰਗਾ ਮੁੰਡਾ ਗੁਰਸਿੱਖ ਹੋਵੇ ਤੇ 36 ਰਿਸ਼ਤੇ।
ਵਾਧੂ।
ਕੱਲ ਨੂੰ ਕਿਤੇ ਮੰਗਿਆ ਗਿਆ ਤੇ ਹੱਥ ਪੱਲੇ ਕੁਛ ਨਹੀਂ ਆਉਣਾ, ਤੇ ਇਹਨਾਂ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ, ਵਾਧੂ ਦੀ ਘਰ 'ਚ ਲੜਾਈ ਪਾਉਣੀ। ਇਹਨਾਂ ਵੀ ਕਹਿਣਾ ਮੇਰਾ ਕਿਹਾ ਮੰਨਿਆ ਨਹੀਂ ਆ।
ਪੁੱਛਦੀ ਆ ਮੈਂ।
ਤੁਸੀਂ ਆਪ ਗੱਲ ਕਰ ਲਓ।
ਮੈਂ ਜਾਂਦੀ ਆਂ। ਪੁੱਤ, ਕੀ ਕਰਨ ਡਈ ਆ?
ਉਹ ਬੀਜੀ, ਕੁਛ ਨਹੀਂ, ਬਹਿ ਜਾਓ।
ਫੋਨ 'ਚ ਹੀ ਲੱਗੀਆਂ ਰਹਿੰਦੀਆਂ ਈ ਤੁਸੀਂ।
ਬਹਿ ਜਾਓ।
ਰੋਟੀ ਪਾਣੀ ਮੇਰੀਆਂ ਨੂੰ ਖਵਾ ਕੇ ਹਟੀ ਆ। ਪੁੱਤ, ਕੁਛ ਸੋਚਿਆ?
ਕੀ ਮੰਮੀ?
ਪੁੱਤ, ਵਿਆਹ ਵਾਸਤੇ।
ਉਹ ਮੰਮੀ, ਕੀ ਤੁਹਾਨੂੰ ਹੋ ਗਿਆ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਜੇ ਭਾਬੀ ਆ ਜਾਂਦੀ ਲਾਗੇ, ਜੇ ਬੈਠੀ ਹੋਵਾਂ, ਉਹਨੀ ਵਿਆਹ ਦੀ ਗੱਲ, ਵੀਰ ਆ ਜਾਂਦਾ ਵੀ ਤੁਸੀਂ ਵੀ ਆਣ ਕੇ ਉਹ ਦੋਹੜਾ ਚੁੱਕ ਲਿਆ ਵਾ।
ਮੈਨੂੰ ਪਤਾ ਤੇਰਾ ਮਨ ਨਹੀਂ ਵੱਜਦਾ ਪੁੱਤ, ਚੰਗੇ ਘਰ ਰਿਸ਼ਤਾ, ਮੁੰਡਾ ਅੰਮ੍ਰਿਤਧਾਰੀ ਆ ਤੇ ਤੈਨੂੰ ਆਪਣੇ ਵੀਰ ਦੇ ਸੁਭਾਅ ਦਾ ਪਤਾ, ਉਹ ਕਾਹਲ ਕਿੱਡੀ ਛੇਤੀ ਆ, ਤੇ ਤੇਰੀ ਟੈਨਸ਼ਨ ਬੜੀ।
ਕੀ ਮੰਮੀ, ਤੁਸੀਂ ਉਹ ਗੱਲ, ਜੇ ਭਾਬੀ ਵੀ ਬਹਿੰਦੇ ਆ, ਵੱਡੇ ਘਰ ਦਾ ਮੁੰਡਾ ਰਿਸ਼ਤਾ ਕਰ ਦਿੰਦੇ ਆ, ਵੱਡੇ ਘਰ ਦਾ ਮੁੰਡਾ। ਉਹ ਕੀ ਗੱਲ ਆ, ਮੁੜ ਕੇ ਵੱਡੇ ਘਰ ਦੇ ਰਿਸ਼ਤੇ ਮੁੰਡੇ ਮੁੱਕ ਜਾਣੇ ਆ।
ਪੁੱਤ, ਪੇਕਿਆਂ ਦੇ ਘਰ 'ਚ ਬਹਿਣਾ ਬੜਾ ਮੁਸ਼ਕਲ, ਜੇ ਚਲੀ ਜਾਵੇਂ ਆਪਣੇ ਘਰ ਤੇ ਠੀਕ ਵਾ, ਘਰ ਪੁੱਤ ਆਪਣੇ ਚੰਗੇ, ਦੋਹਰੇ ਦੇ ਬਣ ਜੋਣਾ ਨੂੰ ਵੰਜਣਾ ਹੀ ਪੈਣਾ ਵਾ, ਠੀਕ ਆ?
ਮੈਂ ਤੇ ਕਹਿੰਦੀ ਸੀ ਮੈਂ ਸਿਲਾਈ ਸਿੱਖ ਲਾਂ ਜਾਂ ਕੰਪਿਊਟਰ ਕੋਰਸ ਕਰਾ ਦੋ, ਕੁਛ ਕਰਾ ਦੋ, ਤੁਸੀਂ ਤੇ ਬਸ ਆਂਦੇ ਦਵਾ ਦਵ ਕੱਢਣ ਦੀ ਕਰੀਏ।
ਕੱਢਣ ਦੀ ਪੁੱਤ, ਤੇਰੇ ਭਰਾ ਭਰਾਈ ਦਾ ਪੱਕਾ ਪਿਆਰ ਕਰਦੇ ਆ, ਜਦੋਂ ਵਿੱਚ ਧੀਆਂ ਦਾ ਪੇੜਾ ਰੱਬ ਨੇ ਵੱਖਰਾ ਬਣਾਇਆ ਵਾ, ਅਸੀਂ ਨਹੀਂ ਵਿੱਚ ਤੂੰ ਰਹਿ ਸਕਦੀ।
ਹੱਦ ਹੋਈ ਤੁਹਾਡੇ ਵਾਲੀ, ਵਿੱਚ ਨਹੀਂ ਰਹਿ ਸਕਦੀ। ਅੱਜ ਮੈਂ ਸੱਤ ਬਗਾਨੀ ਹੋ ਗਈ, ਉਹ ਭੈਣ ਭਰਾ ਇੱਕੇ ਘਰ 'ਚ ਖੇਡੇ ਜੰਮੇ ਪਲੇ। ਹੁਣ ਇਹਨਾਂ ਨੂੰ ਕਾਹਲੀਆਂ ਪੈ ਗਈਆਂ ਵੀ ਦਵਾ ਦਵ ਦਵਿੰਦਰ ਨੂੰ ਘਰੋਂ ਕੱਢ ਦਈਏ। ਇੰਨੀ ਮਾੜੀ ਲੱਗਣ ਲੱਗ ਗਈ ਤੁਹਾਨੂੰ ਮੈਂ ਸਾਰਿਆਂ ਨੂੰ?
ਪੁੱਤ, ਇੰਨਾ ਨਾ ਸੋਚ, ਤੇਰੇ ਭਲੇ ਵਾਸਤੇ ਆਨੇ ਆ, ਤੇਰੇ ਭਲੇ ਵਾਸਤੇ ਆਨੇ ਆ।
ਉਹ ਪਤਾ ਮੈਨੂੰ ਜਿੰਨਾ ਕੁ ਤੁਸੀਂ ਭਲੇ ਵਾਸਤੇ ਆਂਦੇ ਜੇ, ਅੱਗੇ ਵੀ ਤੁਸੀਂ ਏਦਾਂ ਹੀ ਕਾਹਲੀ ਕੀਤੀ ਸੀ ਤੇ ਰੱਬ ਨੇ ਕੀ ਕੀਤਾ ਮੇਰੇ ਨਾਲ? ਜੇ ਸੁੱਖ ਦੇਣਾ ਹੁੰਦਾ ਤੇ ਮੈਨੂੰ ਉੱਥੇ ਦੇ ਦੇਣਾ ਸੀ। ਪਤਾ ਨਹੀਂ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਬਾਰ-ਬਾਰ। ਜੇ ਓਦਾਂ ਨਹੀਂ ਮੈਂ ਚੰਗੀ ਲੱਗਦੀ ਤੇ ਮੈਨੂੰ ਕੋਈ ਰਿਸ਼ਤੇਦਾਰ ਕੋਲ ਘੱਲ ਦੋ।
ਲੈ ਦਵਿੰਦਰ, ਰੋਣ ਕਿਉਂ ਡਈ ਆ?
ਤੇ ਰੋਣਾ ਹੀ ਆ, ਦਵਿੰਦਰ ਹੁਣ ਤੁਹਾਡੇ ਵਾਸਤੇ ਵਾਧੂ ਹੋਈ ਆ।
ਲੈ।
ਮੇਰੇ ਪੁਰਾਣੇ ਜ਼ਖਮ ਤੇ ਭਰ ਲੈਣ ਦੋ, ਮੈਨੂੰ ਤੋਰ ਦੀਆਂ ਸਲਾਹਾਂ ਕਰਨ ਲੱਗ ਗਏ ਤੁਸੀਂ।
ਤੈਨੂੰ ਕਿਹਨੇ ਕਹਿਤਾ ਵਾਧੂ ਹੋ ਗਈ ਆ? ਮੈਂ ਹੀ ਕਿਹਾ ਸੀ ਬੀਜੀ ਨੂੰ ਵੇਖ ਦਵਿੰਦਰ, ਮੈਂ ਵਾਧੂ ਨਹੀਂ ਹੋ ਗਈ, ਸਾਡਾ ਜੀ ਨਹੀਂ ਕਰਦਾ ਤੇਰੇ ਨਾਲ ਬਾਰ-ਬਾਰ ਇੱਕੋ ਗੱਲ ਕਰਨ ਨੂੰ। ਪਰ ਵੇਖ, ਕਿਸੇ ਦਾ ਧੀ ਪੁੱਤ ਬਾਹਰੋਂ ਆਇਆ, ਪੁੱਤ ਇਹਨੇ ਸਾਡੇ ਮੂੰਹ ਵੱਲ ਹੀ ਥੋੜਾ ਵੇਂਹਦੇ ਰਹਿਣਾ ਵਾ। ਉਤੋਂ ਤੇਰੇ ਵੀਰ ਨੇ ਕਿੰਨੀ ਵਾਰੀ ਗੱਲ ਕੀਤੀ, ਰਾਤੀ ਮੇਰੇ ਨਾਲ ਨਾਰਾਜ਼ ਹੁੰਦੇ ਸੀ ਕਿ ਤੁਸੀਂ ਤਿੰਨੇ ਜਾਣੀਆਂ ਆਪਣੀ ਮਰਜ਼ੀ ਕਰਦੀਆਂ ਜੇ, ਮੇਰੀ ਤੇ ਚੱਲਣ ਨਹੀਂ ਦੇਣੀ ਘਰ 'ਚ। ਕੱਲ ਨੂੰ ਮੁੰਡਾ ਮੰਗਿਆ ਗਿਆ ਨਾ, ਤੇ ਇਹਨਾਂ ਨੇ ਵੀ ਕਹਿਣਾ ਵਾ ਵੀ ਤੁਹਾਡਾ ਕਸੂਰ ਆ, ਵੱਖਰੀ ਲੜਾਈ ਪਊਗੀ।
ਦੁਨੀਆ ਤੋਂ ਮੁੰਡੇ ਮੁੱਕ ਜਾਣੇ ਆ ਕਿ ਜਾਂ ਮੇਰੀ ਉਮਰ ਲੰਘਣ ਡਈ ਆ?
ਨਾਲੇ ਤੈਨੂੰ ਗੁੱਸੇ ਹੋਊ, ਨਾਲੇ ਸਾਨੂੰ ਹੋਊ, ਘਰ ਚ ਕਲਾ ਪਊਗੀ।
ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਸਾਰੇ ਟੱਬਰ ਨੂੰ ਕੀ ਕਾਹਲੀਆਂ ਪੈ ਗਈਆਂ।
ਵੀਰ ਦੀ
ਮੈਂ ਕਿਹੜਾ ਰਾਤ ਉੱਠ ਉੱਠ ਖਾਣ ਡਈ ਆ।
ਪੁੱਤ ਘਰ ਚੰਗਾ, ਅਸੀਂ ਵਾਰ ਵਾਰ ਨਹੀਂ ਆਂਹਦੇ, ਘਰ ਚੰਗਾ।
ਵੇ ਪੁੱਤ, ਭਾਵੇਂ ਤੂੰ ਸਾਲ ਰਹੀ, ਭਾਵੇਂ ਬੀਜੀ 6 ਮਹੀਨੇ।
ਅੱਜ ਮੁੰਡਿਆਂ 'ਚ ਬੜੇ ਬੜੇ ਨਸ਼ੇ ਆ, ਬੜੇ ਬੜੇ ਭਾਰੇ ਆ, ਮੁੰਡਾ ਬਿਲਕੁਲ ਆਂਦੇ ਵੈਸ਼ਨੂੰ।
ਵੇ ਸਾਡੀ ਤੂੰ ਧੀ ਆ, ਸਾਨੂੰ ਪਿਆਰੀ ਲੱਗਦੀ ਆ, ਪਰ ਦੂਜੇ ਵਾਸਤੇ ਤੇ ਦਵਾਜੂ ਹੋ ਗਈ। ਭਾਵੇਂ ਤੂੰ ਰਹੀ ਉੱਥੇ 6 ਮਹੀਨੇ, ਭਾਵੇਂ 4 ਮਹੀਨੇ, ਕਿਉਂ ਬੀਜੀ? ਦਵਾਜੂ ਤੇ ਧੀ ਪੁੱਤ ਹੋ ਹੀ ਜਾਂਦਾ। ਹੈਂ, ਕੁਵਾਰਿਆਂ ਵਰਗਾ ਰਿਸ਼ਤਾ ਤੇ ਨਹੀਂ ਮਿਲਦਾ। ਇਹ ਮੁੰਡਾ ਕੁਵਾਰਾ ਵਾ, ਬਾਹਰੋਂ ਆਇਆ, ਉੱਪਰੋਂ ਗੁਰਸਿੱਖ ਵਾ, ਹੋਰ ਸਾਨੂੰ ਕੀ ਚਾਹੀਦਾ ਵਾ?
ਉਹ ਮੈਨੂੰ ਨਹੀਂ ਤੁਹਾਡੀ ਸਮਝ ਆਉਂਦੀ, ਤੁਸੀਂ ਕੀ ਗੱਲਾਂ ਕਰੀ ਜਾਂਦੇ ਬਾਰ-ਬਾਰ।
ਲੈ ਮੰਮੀ, ਮੈਂ ਕਿੱਦਾਂ ਸਮਝਾਵਾਂ? ਚੱਲ ਕੋਈ ਗੱਲ ਨਹੀਂ।
ਦੁਖੀ ਕਰਤਾ ਰੱਬ ਨੇ।
ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਗੱਲ ਕਰ ਲੂੰਗੀ ਵੀ ਤੁਸੀਂ ਨਾ ਪ੍ਰੈਸ਼ਰ ਪਾਓ, ਉਹਦਾ ਅਜੇ ਮਨ ਨਹੀਂ ਹੈਗਾ। ਜੋ ਉਹਦੇ ਕਰਮਾਂ 'ਚ, ਨਾਲੇ ਜਿੱਥੇ ਸੰਜੋਗ ਹੋਇਆ ਵੀਰ ਜੀ ਹੋਣਾ ਤੇ ਉੱਥੇ ਹੀ ਆ। ਲੈ ਦਵਿੰਦਰ, ਇੰਨਾ ਵੀ ਰੋਣ ਵਾਲੀ ਕਿਹੜੀ ਗੱਲ? ਚੱਲ ਠੀਕ ਆ, ਮੈਂ ਕਹਿ ਦੂੰਗੀ ਤੇਰੇ ਵੀਰ ਨੂੰ ਵੀ ਨਾ ਕਹੋ ਅਜੇ, ਵੇਖੀ ਜਾਊਗੀ ਜਦੋਂ ਤੇਰੇ ਸੰਜੋਗ ਹੋਣਗੇ। ਫਿਰ ਦੱਸ ਤੂੰ ਕੀ ਕਰਨਾ ਚਾਹੁੰਦੀ?
ਜਾਂ ਮੈਨੂੰ ਸਿਲਾਈ ਸਿਖਾ ਦਿਓ ਜਾਂ ਕੰਪਿਊਟਰ ਕੋਰਸ ਕਰ ਲੈਣੀ ਆ। ਮੈਂ ਬਿਜ਼ੀ ਹੋਣਾ ਚਾਹੁੰਦੀ ਆ, ਦਿਮਾਗ ਇੱਧਰ ਉੱਧਰ ਮੇਰਾ ਲੱਗੂ ਤਾਂ ਹੀ, ਨਹੀਂ ਤੇ ਮੈਨੂੰ ਟੈਨਸ਼ਨ ਨੇ ਖਾ ਲੈਣਾ ਰਾਤ ਦਿਨ।
ਚੱਲ ਠੀਕ ਆ, ਰੋ ਨਾ, ਰੋ ਨਾ। ਸਿੱਖ ਲੈ ਜੋ ਸਿੱਖਣਾ, ਜੋ ਤੇਰਾ ਮਨ ਵਾ ਨਾ, ਉਹ ਸਿੱਖ ਲੈ। ਠੀਕ ਆ?
ਠੀਕ।
ਖੁਸ਼? ਚੱਲ ਹੁਣ ਰੋਣਾ ਬੰਦ ਕਰ, ਮੈਂ ਆਪੇ ਗੱਲ ਕਰ ਲੂੰਗੀ। ਮੰਨਣਾ ਤੇ ਉਹਨਾਂ ਨੇ, ਤੈਨੂੰ ਪਤਾ ਹੀ ਹੈ ਜਿੱਦਾਂ ਮੰਨਦੇ ਹੁੰਦੇ ਆ, ਮੈਂ ਕਰੂੰਗੀ। ਚੱਲ ਹੁਣ ਉੱਠ ਤੇ ਉੱਠ ਕੇ ਮੰਮੀ ਮਟਰ ਕੱਢਣ ਡਏ ਆ, ਸਬਜ਼ੀ ਨੂੰ ਲਾ ਤੜਕਾ ਤੇ ਮੈਂ ਹਵੇਲੀ ਹੋਵਾਂ।
ਚਲੋ ਠੀਕ ਆ।
ਚੱਲ।